ਜੀ ਕਰਮਨ ਲਵਾ ਹਾਂਜੀ ਕੀ ਗੱਲ ਕੀ ਹੋਈ ਹੈ ਤੁਹਾਡੇ ਬਦਲ ਮੁਸ਼ਕਲ ਲੱਗੇ ਰਿਹਾ ਹੈ ਤੇ ਪਤਾ ਨਹੀਂ ਦਿੰਿਆ ਬਈ ਕਿ ਨਾਮ ਕੀ ਮਦਦਤਾ ਦਿੱਤਾ ਤਾਂ ਹੁਣ ਡਾਕਟਰਾਂ ਵੱਲੋਂ ਕਿੱਦਾਂ ਮਦਕੀ ਕਹ ਲੋ ਕਿ ਦੇਖਪਾਨ ਕੀਤੀ ਜਾ ਰਹੀ ਹੈ ਦੇਰ ਦੇ ਵਰਦੇ ਗਏ ਰਿਹਾ ਰਿਜ਼ਲਟ ਨਹੀਂ ਦੇ ਦਿੱਤੇ ਨਹੀਂ ਤਾਂ ਵਰਦੇ ਪਏ ਬਲੱਡ ਕੋਨ ਉਹਨਾਂ ਕਹਿੰਦੇ ਮਦਕੀ ਪਲੇਟ ਦੀ ਬੰਪਟਿੰਗ ਆ ਰਹੀ ਪਈ ਹੈ प्रशासन तो कोई रिक्वेस्ट करना चाहूंगा किस तरीके से हालात को काबू पाया खोसला साहब अच्छा तो ना जिस होने उस हफ्ता पहले ही साहब मेयर साहब तो सारे ही डी सी साहब मिल के आए थ और इस चीज़ तो बारे पहले उन्होंने अवेयर कराया कि हालात बन जाने इन भी कंट्रोल कर ली आप इस चीज़ पर ध्यान नहीं दता हूँ मीटिंग कर रहे हैं ए डी सी साहब डीसी साहब ਸਾਰਾ ਹੈਲਥ ਡਿਪਾਰਟਮੈਂਟ ਬੈਠ ਕੇ ਮਿਕਿਆ ਕਰੇ ਜੇ ਇਸ ਕੀ ਵਰ ਪਹਿਲੇ ਧਿਆਨ ਦਿੱਤਾ ਜਾਂਦਾ ਤਾਂ ਇਹ ਨੋਬਤ ਨਹੀਂ ਸੀ ਹੋਣੀ ਤਾਂ ਹੁਣ ਤੁਸੀਂ ਕਿਤਾ ਦੇ ਦੋ ਕਿ ਕਿਸ ਤਰੀਕੇ ਨਾਲ ਹਾਲਾਤਾਂ ਦੇ ਉਤੇ ਕਾਬੂ ਪਾਇਆ ਜਾ ਸਕਦਾ ਵਾ ਇਹ ਹੁਣੇ ਕਹੀਆਂ ਕਿ ਮੱਖੀਆਂ ਆ ਗਈਆਂ ਆਪਣੇ ਪੁਥਰਾ ਸ਼ਹਿਰ ਵਿੱਚ ਮੈਂ ਤਾਂ ਹੀ ਬੇਨਤੀ ਕਰਾਂਗੇ ਜਿੰਨੀਆਂ ਰੇੜੀਆਂ ਜਾਂ ਫਾਸਟ ਫੂਡ ਵਾਲੀਆਂ ਚੀਜ਼ਾਂ ਸਾਰੀਆਂ ਬੰਦ ਕਰੀਆਂ ਜਾਣੀਆਂ ਚਾਹੀਦੀਆਂ ਸਿਰਫ ਇੱਕ ਕੱਪ ਦੇ ਵਾਸਤੇ ਬੰਦ ਕਰ ਦੇਣ ਜਿਹੜੇ ਹਾਲਾਰ ਕੰਟਰੋਲ ਕਰਨੇ ਹਨ ਜਿੰਨੀਆਂ ਦੇਖੋ ਜੀ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਕਿ ਕਿ ਮੈਂ ਹਲਕੇ ਦੀਆਂ ਜ਼ਿੰਮੇਵਾਰੀਆਂ ਬੜੇ ਲੰਬੇ ਸਮੇਂ ਤੋਂ ਨਿਭਾ ਰਿਆ ਹਾਂ ਹੈਲਥ ਡਿਪਾਰਟਮੈਂਟ ਫੂਡ ਐਂਡ ਸੇਫਟੀ ਡਿਪਾਰਟਮੈਂਟ ਜਿਹੜਾ ਨਾ ਇਹਨਾਂ ਦੀ ਜਿਹੜੀ ਕਾਰਜਸ਼ੈਲੀ ਆ ਉਹ ਜਿਹੜੀ ਆ 100/0 ਆ 0 ਇਸ ਤਰ੍ਹਾਂ ਦੇ ਦੇਣਾ ਕਿਉਂਕਿ ਜਦੋਂ ਕਿਸੇ ਅਫਸਰ ਨੇ ਜਾ ਕੇ ਕੋਈ ਚੈਕਿੰਗ ਹੀ ਨਹੀਂ ਕਰਨੀ ਤਾਂ 0 ਹੀ ਹੋ ਗਿਆ ਆਂਦੇ ਆ ਕੁਰਸੀਆਂ ਤੇ ਆਪਣੇ ਹੱਥੇ ਲਾਇਏ ਦੇ ਮਹੀਨੇ ਲਾਇਏ ਪਏ ਆ ਜਿਹੜੇ ਵਿਚਾਰੇ ਮੰਨੋ ਮੈਂ ਕੋਈ ਗਰੀਬ ਰੇੜੀ ਦੇ ਖਿਲਾਫ ਨਹੀਂ ਆਗਾ ਮੈਂ ਹਮੇਸ਼ਾ ਕਹਿੰਦਾ ਜਦੋਂ ਕੋਈ ਪਰਚੀ ਦੇ ਉੱਤੇ ਰੇੜੀ ਨਹੀਂ ਲੱਗੂਗੀ ਕੋਈ ਰਜਿਸਟਰਡ ਜਗ੍ਹਾ ਨਹੀਂ ਹੋਊਗੀ ਤੇ ਉੱਥੇ ਕੋਈ ਵੀ ਰੇੜੀ ਲਾਈ ਜਾਓ ਜਿੱਥੇ ਮਰਜੀ ਲਾਈ ਜਾਓ ਅੱਜ ਦੇ ਸਮੇਂ 'ਚ ਦੇਖਿਆ ਜਾਵੇ ਮਨੀਮੇਸ਼ ਮੰਦਰ ਦੇ ਬਾਹਰ ਇੰਨਾ ਕੂੜਾ ਪਿਆ ਐ ਐਮਡੀ ਸਕੂਲ ਦੇ ਬਾਹਰ ਠੰਡੀ ਥੋੜੀ ਜਿਹੜੀ ਗੈਰ ਕਾਨੂੰਨੀ ਚੁਪਾਟੀ ਆ ਜਿਹਨੂੰ ਮੈਂ ਬਾਰ-ਬਾਰ ਕਹਿ ਰਿਹਾ ਜੇਦੀ ਕੋਈ ਪਰਚੀ ਨਹੀਂ ਕੱਟੀ ਜਾਂਦੀ ਉੱਥੇ ਜਿਹੜਾ ਵਾ ਮੰਨ ਲਓ ਕੋਈ ਸੈਂਪਲ ਨਹੀਂ ਚੈੱਕ ਹੋਣਗੇ ਫਿਰ ਉਸ ਤੋਂ ਬਾਅਦ ਤੁਸੀਂ ਚੱਲ ਜਾਓ ਸਿਵਲ ਹਸਪੀਟਲ ਦੇ ਸਾਹਮਣੇ ਜਿਹੜਾ ਕਿ ਹਸਪੀਟਲ ਆ ਉਹਦੇ ਸਾਹਮਣੇ ਬੁਰੇ ਹਾਲ ਆ ਫਿਰ ਉਸ ਤੋਂ ਇਲਾਵਾ ਤੁਸੀਂ ਚੱਲ ਇਰਾਦਾ ਸਵਾਮੀ ਡੇਰਾ ਜਿਹੜਾ ਉਹਦੇ ਲਾਗੇ ਮਾਰਗਪੈਂਚੋਗਾ ਉੱਥੇ ਦੇਖ ਲੋ ਬੁਰੇ ਹਾਲ ਆ ਚਾਲਦੀ ਮਾਰ ਬਾਗ ਆ ਜਿੱਥੇ ਕੂੜੇ ਦੇ ਡੰਪ ਲੱਗੇ ਉੱਥੇ ਬੁਰੇ ਹਾਲ ਆ ਸਭ ਤੋਂ ਵੱਡੀ ਜਿਹੜੀ ਆ ਕਾਰਜਸ਼ੈਲੀ ਜਿਹੜੀ ਆ ਫੂਡ ਐਂਡ ਸੇਫਟੀ ਵਿਭਾਗ ਦੀ ਆ ਜਿਹੜਾ ਕੀ ਕੋਈ ਚੈਕਿੰਗ ਨਹੀਂ ਕਰਦਾ ਜਿਹੜਾ ਕੋਈ ਆ ਕੇ ਪੁੱਛਦਾ ਹੀ ਨਹੀਂ ਆ ਇਹ ਤਾਂ ਨਹੀਂ ਹੁੰਦਾ ਮੰਨ ਲਓ ਕੋਈ ਗਰੀਬ ਰੇੜੀ ਵਾਲਾ ਵਾ ਉਹ ਕੰਮ ਕਰਦਾ ਵਾ ਜਦੋਂ ਉਹ ਇੱਕ ਜਿਹੜਾ ਜਗ੍ਹਾ ਦੇ ਉੱਤੇ 6-6 7-7 ਹਜ਼ਾਰ ਰੁਪਏ ਕਿਰਾਇਆ ਦੇਊਗਾ ਰੇੜੀਆਂ ਦਾ ਉਹ ਵਿਚਾਰਾ ਕਿਤੋਂ ਮੰਨ ਲਓ ਪਰਚੀਆਂ ਕਟਾਵੇਗਾ ਜੇ ਪਰਚੀ ਕੱਟੀ ਹੋਗੀ ਪੂਰੇ ਸੇਫਟੀ ਵਿਭਾਗ ਦੀ ਜਿਹੜੀ ਇੱਕ ਪਰਚੀ ਲੱਗੀ ਹੋਗੀ ਫਿਰ ਤੇ ਕੋਈ ਉਹਨਾਂ ਦੇ ਸੈਂਪਲ ਚੈੱਕ ਹੋਣਗੇ ਪਰ ਜਦੋਂ ਕੋਈ ਉਹਨਾਂ ਦਾ ਸ਼ੋਸ਼ਣ ਕਰ ਲੇਗਾ 6-6 ਸਸਤਾ 1000 ਰੁਪਿਆ ਉਹਨਾਂ ਕੋ ਨਜਾਇਜ਼ ਵੀ ਜਿਹੜੀ ਲਾਂ ਦੇ ਲੱਲੇਗਾ ਉਹ ਬੰਦੇ ਤੇ ਫਿਰ ਆਪ ਹੀ ਕੰਮ ਦੇ ਵਿੱਚ ਕੋਈ ਨਾ ਕੋਈ ਘਮਲਾ ਕਰਨਗੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਕਿ ਫੂਡ ਜਿਹੜੇ ਕਿ ਇਸ ਮਹਿਕਮਾ ਵਾਂ 5 ਵਜੇ ਤੱਕ ਹੀ ਸੀਮਤ ਹੋ ਆ 5 ਵਜੇ ਤੋਂ ਬਾਅਦ ਜਦਕਿ ਇਹ ਜਿਹੜਾ ਕਿ ਫਾਸਟ ਫੂਡ ਦਾ ਕੰਮ ਸ਼ੁਰੂ ਹੁੰਦਾ ਵਾ ਪਰ ਕਿਤੇ ਨ ਕਿਤੇ ਜਿਹੜਾ ਕਿ 5 ਵਜੇ ਤੱਕ ਸੀਮਤ ਹੋ ਕੇ ਬਾਅਦ ਚ ਜ਼ਿੰਮੇਵਾਰੀ ਇਹ ਤਾਂ ਭਾਦੇ ਆ ਤਾਂ ਲੋਕਾਂ ਦੀ ਸਿਹਤ ਨਾਲ ਖਲਬਾੜ ਕਰਦੇ ਨੇ ਤੁਸੀਂ ਮੈਂ ਤੁਹਾਡੇ ਤੋਂ ਸਵਾਲ ਲਊਣਾ ਸਹੀ ਕੰਮ ਤਾਂ ਤਾਂ ਚੰਗਾ ਇਹ 5 ਵਜੇ ਤੱਕ ਸਿਰਫ ਹੈਗਾ ਇੱਕ ਨੰਬਰ ਜਿਹੜਾ ਚੰਗ ਕੰਮ ਚੱਲਦਾ ਉਸ ਤੋਂ ਬਾਅਦ ਨਾ ਗੁਰਗੇ ਆ 5 ਵਜੇ ਤੋਂ ਬਾਅਦ ਜਿਹੜੇ ਰੇੜੀਆਂ ਤੋਂ ਦੁਕਾਨਾਂ ਤੋਂ ਟੈਕਸ ਦੇ ਬਹਾਨੇ ਹਫ਼ਤਾ ਵਸੂਲ ਕਰਦੇ ਆ ਪੂਰੇ ਸੇਫਟੀ ਵਿਭਾਗ ਦੇ ਕੁਝ ਕੇ ਇੰਪੈਕਟ ਦੇ ਨਾਲ ਵੱਡੇ ਅਸਰਾਂ ਤੇ ਕਹਿਣ ਦੇ ਉੱਤੇ ਜਿਹਦੇ ਨਾਲ ਕਿਸੇ ਦੇ ਸੈਂਪਲ ਨਹੀਂ ਭਰੇ ਜਾਂਦੇ ਕਿਉਂਕਿ ਇਹ ਖਿਲਵਾੜ ਹੋ ਰਿਹਾ ਮੇ ਕਪੂਤਲੇ ਦੀ ਆਮ ਭੋਲੀ ਭਾਲ ਦਿੱਤਾ ਮੀਡਲ ਕਲਾਸ ਪਰਵਾਰਾਂ ਦੇ ਨਾਲ ਸਿਵਲ ਸੱਜਣ ਦੀ ਜ਼ਿੰਮੇਵਾਰੀ ਨੂੰ ਕਿੱਦਾਂ ਦੇ ਦੇ ਮੈਨੂੰ ਜ਼ਿੰਮੇਵਾਰੀ ਕੋਈ ਜਿੰਦ ਦੀ ਨਹੀਂ ਪਈ ਸਿਵਲ ਸੱਜਣ ਸਾਹਿਬ ਜੇ ਤੁਸੀਂ ਬਿਲਕੁਲ ਸੀਰੀਅਸ ਹੋ ਆਪਣੀ ਜੋਬ ਨੂੰ ਲੈ ਕੇ ਤੁਹਾਡੇ ਫੂਡ ਸੇਫਟੀ ਦੇ ਰਣੇ ਮੁਲਾਜ਼ਮ ਆ ਉਹ 5 ਵਜੇ ਤੋਂ ਬਾਅਦ ਹਫਤਾ ਬਸੂਲੀ ਕਰਦੇ ਪਿਆ ਕੋਈ ਫੂਡ ਸੇਫਟੀ ਚੈੱਕਿੰਗ ਨਹੀਂ ਹੋ ਰਹੀ ਤੋ ਇਹ ਬੜਾ ਵੱਡਾ ਮੁੱਦਾ ਵਾ ਜਿਹਨੂੰ ਸਮਝਿਆ ਜਾਵੇ ਮੈਂ ਬੇਹਦ ਦੁਆਰਾ ਕਹਿ ਰਿਹਾ ਕੱਲ ਨੂੰ ਬੜੇ ਬੁੱਧੀਜੀਵੀ ਨੇ ਕਹਿਣਾ ਕਿ ਗਰੀਬ ਬੰਦਾ ਕੰਮ ਨਹੀਂ ਕਰਦੇ ਗਰੀਬ ਬੰਦੇ ਕੰਮ ਕਰਨ ਕਾਨੂੰਨ ਦੀ ਦਾਇਰੇ ਚ ਰਹੇ ਕਰਨ ਪਰਚੀ ਕਢਾਣ ਪੂਰੇ ਸੇਫਟੀ ਦਾ ਲਾਇਸੈਂਸ ਨੰਬਰ ਲਗਾਵੇ ਮੈਂ ਉਹ ਚਾਹਨਾ ਨਾ ਕਿ 6 6 7000 ਰੁਪਇਆ ਉਹਨਾਂ ਦਾ ਗੈਰਕਾਨੂੰਨੀ ਤਰੀਕੇ ਨਾਲ ਇੱਕ ਰੇਡੀਆਂ ਲਵਾ ਲਈ ਲਿੱਤਾ ਜਾਵੇ ਜੇ ਆਪ ਗੱਲ ਕਰੀਏ ਜਿਹੜੇ ਕਿ ਜ਼ਿੰਮੇਵਾਰੀ ਤੇ ਜ਼ਿੰਮੇਵਾਰੀ ਜਿੜੀ ਕਿ ਕਿਸ ਤਰੀਕੇ ਨਾਲ ਮਤਕੀ ਕਹ ਲੋ ਕਿ ਇਸ ਚੀਜ਼ ਨੂੰ ਮਤਕੀ ਨਾਥ ਪਾਈ ਜਾ ਸਕਦੀ। ਦੇਖੋ ਨਾਥ ਦੇ ਤਾਂ ਹੀ ਬੈਣੀ ਨੇ ਫੂਡ ਐਂਡ ਸੇਫਟੀ ਵਿਭਾਗ ਆ ਇਹ ਆਪਣੀ ਕੰਮ ਨੂੰ ਜਿਹੜਾ ਵਾ ਸੀਰੀਅਸਨੈਸ ਨਾਲ ਕਰੇਗਾ ਕਿਉਂਕਿ ਜਦੋਂ ਇਹ ਹਫ਼ਤੇ ਦੇ ਉੱਤੇ ਕੰਮ ਲਾਇਪਿਆ ਜਦੋਂ ਸ਼ੇਰ ਦੇ ਮੂੰਹ ਨੂੰ ਗੰਦਾ ਖੂਨ ਲੱਗ ਜਾਂਦਾ ਫਿਰ ਉਹ ਜਿਹੜਾ ਵਾ ਕੋਈ ਵੀ ਕੰਮ ਕਰਕੇ ਰਾਜ਼ ਨਹੀਂ ਹੁੰਦੇ ਇੰਨਾ ਹੀ ਉਹੀ ਕੰਮ ਫੜਿਆ ਪਿਆ 5 ਵਜੇ ਤੱਕ ਨਾ ਹੀ ਡਿਊਟੀ ਹੁੰਦੀ 1 ਨੰਬਰ ਤੇ ਉਸ ਤੋਂ ਬਾਅਦ ਨੇ ਗੁਰਜੇ ਲਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਟੈਕਸ ਕੱਟਾ ਕਰ ਰਿਆ ਗੁੰਡਾ ਟੈਕਸ ਜਿਹਦੇ ਨਾਲ ਕਿ ਲੋਕਾਂ ਦੀ ਸੇਫਟੀ ਨਾ ਖਿਲਵਾੜ ਹੋ ਰ ਪਰसों ਰਾਤ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਦੀ 70+ ਡਾਇਰੀਆ ਔਰ ਰੋਮਟਿਕ ਦੇ پیشنਟ ਆ ਰਹੇ ਐ ਔਰ ਹੁਣ ਤੱਕ ਅਪਰੋਕਸੀਮੇਟਲੀ ਸਤਲ ਪਰਸੋ ਰਾਤ ਤੋਂ 50 پیشنਟ ਆ ਚੁੱਕੇ ਐ ਜਿਹੜੇ ਜਿਨ੍ਹਾਂ ਚੋਂ ਸਰਕੂਲਰ 26 پیشنਟ ਦਾਖਲ ਨੇ ਔਰ ਜਿਹੜੇ ਦਾਖਲ پیشنਟ ਹੈਗੇ ਆ ਉਹ ਸਟੇਬਲ ਐ ਪਰ ਸਾਰੇ ਪੇਸ਼ੈਂਟਸ ਨੇ ਹਰਦਿਆ ਇਹ ਸਿੰਟੋਮੈਟਿਕ ਡਾਇਰੀਆ ਔਰ ਰੋਮਟਿਕ ਲੱਗੀਆਂ ਲੱਗੀਆਂ ਹੁੰਦੀਆਂ ਰੱਖੀਆਂ ਹੋਈਆਂ और काफ़ी पेशेंट्स सुबह सुन तो यह भी आया लेवल पे मेडिसिन ले रहे और टीके भी लवा रहे थे कुछ भी घर से जिदा अस टीम भेजी है और कल भी भेजी सोके जो है वो ग्लूकोस वाले आ रहे सर जिसे कि कह लो कि मेडिस मेडिकल स्टोर वाले ਇਸ ਟ੍ਰਿਕ ਕਿ ਕਰ ਰਹੀ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਜਾ ਕੇ ਖੁਦ ਗੁਲਗੋਸ਼ ਵੀ ਲਗਾ ਰਹੀ ਆ ਆਪਣੇ ਕਹਿੰਦੇ ਕਿ ਦਵਾਈਆਂ ਵੇਚਣ ਵਾਲਾ ਜਿਹੜਾ ਡਾਕਟਰ ਬਣ ਜਾਂਦਾ ਵਾ ਤਾਂ ਕਿਤੇ ਨ ਕਿਤੇ ਲੱਗਦਾ ਨਹੀਂ ਕਿ ਤੁਹਾਨੂੰ ਲੋਕਾਂ ਦੀ ਜਿੰਦਗੀ ਨਾਲ ਖਿਲਵਾੜ ਕਰਦਾ ਵਾ ਇਹ ਦੋਨੇ ਨਾਹੀਆਂ ਕਿ ਤਾਂ ਉਹ ਗਲਤ ਹੈਗਾ ਔਰ ਉਹਦੇ ਵਾਸਤੇ ਅਸੀਂ ਡਰੱਗ ਇੰਸਪੈਕਟਰ ਨੂੰ ਕਹਿਤਾ ਹੈਗਾ ਉਹਨਾਂ ਨੇ ਸਾਰੇ ਨੂੰ ਜਿਹੜੀ ਲੈਸੈਂਸ ਰੀਹਦਾ ਹੈਗਾ ਜੀ ਉਹ ਜਾਰੀ ਕਰਤੀ ਹੈ पर सेम टाइम सेम गल हैगी पेशेंट्स में ये चाहिए है कि, तो कि जड़ी है सिस्टम के ना वो पेशेंट खुद जाता है कि मैं दवाई ने किसी डॉक्टर तो लियाँ जल हालांकि ये सुंदर नगर एरिया सिर्फ एक, एक किलोमीटर की दूरी से अपने हॉस्पिटल तो और देखे आया है कि पेशेंट्स ਆਪਣਾ ਲੋਡ ਕੋਡ ਪਲੱਸ ਲੋਕਲ ਦਵਾਈ ਜਾਂ 14-18 ਤੋਂ ਦਵਾਈ ਲੈ ਕੇ ਗਲੂਕੋਸ ਲਵਾ ਕੇ ਆਪਣੇ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਸਰ ਜਨ ਕੀ ਮੈਡੀਕਲ ਸਟੋਰ ਵਾਲੇ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਵਾ ਕਿ ਜਨ ਕੀ ਲੋਕੇਸ਼ਨ ਵੀ ਤੋਫਖਣੇ ਦੇ ਸਕੂਲ ਤੇ ਲੱਗੇ ਦੱਸੀ ਜਾ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਹੈਲਥ ਡਿਪਾਰਟਮੈਂਟ ਵੱਲੋਂ ਕਿ ਉੱਤੇ ਕਾਰਵਾਈ ਕੀਤੀ ਜਾਊਗੀ ਡੈਫੀਨਟਲੀ ਕੀਤੀ ਜਾਏਗੀ ਡਰੈਗਸ ਫੈਡਰਲ ਉਸ ਬਾਰੇ ਇਸ ਵੇਲੇ ਸਰਪਦਾਇ ਦਿੱਤੀ ਹੈ ਜੀ ਸੁਸ਼ਮ ਚਾਹਵਨ और उन्होंने अपनी कार्रवाई शुरू कर का ली हुई है और अपनी कैमिस्ट एसोसीएशन और बाकियों उन्होंने डॉक्टर्स कहता है कि भी इस आ, एक्टिविटी से ना शिविर करें सर जो कि बीमारी फैलन का मेन कारण की मानते हो तीस कि बार फास्टफूड ज गोल ग्पे जिन्हें कि गंदगी ज ढेर सारे चीज़ें सफाई ज तक नहीं रहेगी ये ऐसा बीमारियाँ हमेशा ही शुरू कर बहार होगी ਹੁਣ ਆਮ ਲੋਕਾਂ ਨੂੰ ਕੀ اپیل کرنا ਚਾਹੂਗੇ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਜਿੰਨੇ ਤੱਕ ਸ਼ਹਿਰ ਦੇ ਵਿੱਚ ਬਿਮਾਰੀ ਦਾ ਪ੍ਰਪੋਗ ਬਣਿਆ ਪਿਆ ਵਾ ਉਹਨੇ ਟਾਈਮ ਤੱਕਰ ਬੰਦ ਲਾ ਦੇ ਕਿ ਫਾਸਟ ਫੂਡ ਨੂੰ ਬੰਦ ਕਰ ਦੇਣਾ ਚਾਹੀਦਾ ਲੋਕਾਂ ਨੂੰ ਵੀ ਚਾਹੀਦਾ ਜੀ ਕਿ ਉਹ ਫਾਸਟ ਫੂਡ ਵਾਲ ਜਿਹੜੇ ਠੀ ਚੰਗੇ ਵੈਂਡਰਸ ਨਹੀਂ ਹੈਗੇ ਜਿਹੜੀ ਵਾਲੇ ਹੈਗੇ ਜਿਹੜੇ ਸਪਾਈਸ ਨਹੀਂ ਰੱਖਦੇ ਉਹ ਉਹਨਾਂ ਨੂੰ ਲਾਜਾ ਪਲੱਸ ਜਿਹੜਾ ਮੌਸਮ ਹੈਗਾ ਅੱਜਕੱਲ ਦਾ ਬਰਸਾਤ ਦਾ ਦੇ ਵਿੱਚ ਇਹ ਪ੍ਰੋਬਲਮ ਆਣੀ ਆਣੀ ਹੈ ਜੇਕਰ ਆਪਾਂ ਜਿੰਦਗੀ ਨਾਲ ਹੋਏਗੀ ਔਰ ਪਿੱਛੇ ਜਿਹਦਾ ਤੁਸੀਂ ਦੇਖਿਆ ਸੀ ਇਹ ਕੂੜਾ ਦੇ ਢੇਰ ਜਿਹੜਾ ਜਿਹੜਾ ਤੇ ਲੱਗੇ ਹੋਏ ਸੀਗੇ ਉਹਦੇ ਕਰਕੇ ਵੀ ਇਹ ਬਿਮਾਰੀ ਫੈਲਣ ਦਾ ਜ਼ਿਆਦਾ ਅੰਦੇਸ਼ਾ ਸੀਗਾ ਔਰ ਉਹਦੇ ਕਰਕੇ ਇਹ ਜ਼ਿਆਦਾ ਪ੍ਰੋਬਲਮ ਆ ਗਈ ਦੇ। ਸਰ ਬਿਮਾਰੀ ਚ ਚਲੋ ਸ਼ਹਿਰ ਦੇ ਵਿੱਚ ਹੁਣ ਫੈਲ ਗਈ ਹੈ। ਇਸ ਬਿਮਾਰੀ ਦੀ ਰੋਕத் थाम ਲਈ ਹੈਲਥ ਡਿਪਾਰਟਮੈਂਟ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ। ਕੱਲ ਔਰ ਅੱਜ ਦੀ ਕਾਫੀ ਸਿਗਨੀਫੀਕੈਂਟ ਪੇਸ਼ੈਂਟਸ ਦੀ ਗਿਣਤੀ ਆਇਆ ਹੈ। ਇਨੇ ਪੇਸ਼ੈਂਟਸ ਹੁਣ ਨਹੀਂ ਆਏ ਜਿਹੜੇ ਫਸਟ ਡੇ ਆਰ ਕੱਲ ਮਾਰਨਿੰਗ ਚਾਈ ਸੀ ਅੱਜ ਕਾਫੀ ਕਾਟ ਆਏ ਆ ਔਰ ਸਾਡੇ ਵੱਲੋਂ ਹੈਲਥ ਡਿਪਾਰਟਮੈਂਟ ਵੱਲੋਂ ਘਰ ਘਰ ਜਾ ਕੇ ਸਰਵੇ ਕੀਤਾ ਗਿਆ ਕੱਲ ਅਪਰੋਕਸੀਮੇਟਲੀ 130 ਘਰਾਂ ਦਾ ਸਰਵੇ ਕੀਤਾ ਗਿਆ ਜਿਨ੍ਹਾਂ ਚੋਂ 33 ਪੇਸ਼ੈਂਟ ਨੂੰ ਡਾਇਰੀਆ ਉਹ ਵਾਲੀ ਪ੍ਰੋਬਲਮ ਸੀ ਉਹਨਾਂ ਨੂੰ ਉੱਤੇ ਦਵਾਈ ਔਰ ਉਹਨਾਂ ਦਾ ਸੈਟ ਪੈਕੇਟ ਔਰ ਜ਼ਿੰਕ ਦਿੱਤਾ ਗਿਆ ਅੱਜ ਜਿਹੜਾ ਹੈਗਾ 148 ਘਰ ਉਸ ਏਰੀਆ ਦੇ ਸਰਵੇ ਕੀਤਾ ਗਿਆ ਉਹਨਾਂ ਚੋਂ 40 ਪੇਸ਼ੈਂਟਸ ਨੂੰ ਪ੍ਰੋਬਲਮ ਨਜ਼ਰ ਆ ਰਹੀ ਸੀ ਔਰ ਉਹਨਾਂ ਨੂੰ ਦਵਾਈ ਦਿੱਤੀ ਗਈ ਪੂਰੇ ਸਿਟਰਨੋਮਨ ਪੰਨੇਗੇ ਔਰ ਦੋ ਪੇਸ਼ੈਂਟਸ ਜਿਹੜੇ ਸੀਗੇ ਉਹਨਾਂ ਨੂੰ ਪ੍ਰੋਬਲਮ ਸੀ ਜ਼ਿਆਦਾ ਉਹਨਾਂ ਨੂੰ ਹਸਪਤਲ ਸ਼ਿਫਟ ਕਰਾਇਆ ਗਿਆ ਐਂਬੂਲੈਂਸ ਨਾਲ ਆਪਾਂ ਮੇਨ ਕਾਰਨ ਕੀ ਮੰਨ ਸਕਦੇ ਕਿ ਜਿਹਨਾਂ ਦੀ ਬਿਮਾਰੀ ਦਾ ਮੇਨ ਕਾਰਨ ਗੰਦਗੀ ਦੇ ਗੰਦਗੀ ਕਰਕੇ ਮੱਖੀ ਦਾ ਆਣਾ ਤਾਂ ਜੇ ਮੱਖੇ ਮੱਖੀ ਦੀ ਤਦਾਦ ਸ਼ਾਇਦ ਵਿੱਚ ਵਾਧੀ ਪਈ ਕਿਤੇ ਨਾ ਕਿਤੇ ਉਰੀ ਲੋਕ ਤੁਮ ਨੂੰ ਲੈ ਕੇ ਕਿਸ ਤਰੀਕੇ ਦਾ ਕੋਈ ਸਪਰੇ ਜਾਂ ਕੋਈ ਕੀਤਾ ਜਾ ਰਿਹਾ ਹੈ ਹੈਲਥਰ ਪਾਣ ਵਾਲੇ ਵਾਲੇ ਜੀ ਆਪਣੀ ਗੰਦੀ ਠਾਈ ਜਾਏ ਪੂਰਾ ਟੱਟਰ ਨੂੰ ਬਠਾ ਨਾ ਹੋਣ ਦਿੱਤਾ ਜਾਏ ਪਾਣੀ ਜਿਹੜਾ ਹੈਗਾ ਉਬਾਲ ਕੇ ਜਾਂ ਕਲੋਰੀਨ ਪਾ ਕੇ ਯੂਜ਼ ਕੀਤਾ ਜਾਵੇ ਔਰ ਜਿਦਾ ਕਿ ਉਥੇ ਵਾਟਰ ਟੈਂਕਰ ਦੀ ਸਹੂਲਤ ਦਿੱਤੀ ਗਈ ਹੋਈ ਹੈ ਪੋਟੇਬਲ ਵਾਟਰ ਦਿੱਤਾ ਹੋਇਆ ਹੈ ਔਰ ਜਦ ਤੱਕ ਜਿਹੜੇ ਆਪਾਂ ਬਾਹਰ ਖਾਣਾ ਖਾ ਰਹੇ ਆਂ ਜਾਂ ਰੇੜੀਆਂ ਤੋਂ ਖਾ ਰਹੇ ਆਂ ਜਿਹੜੀ ਜ਼ਿਕਰ ਕੀਤਾ ਕਿ ਫਾਸਟ ਫੂਡ ਜਾਂ ਜੰਕ ਫੂਡ ਜਾਂ ਗੋਲ ਗੱਪੇ ਤੇ ਅਵੋਇਡ ਕੀਤੇ ਜਾਣ ਔਰ ਜਦੋਂ ਐਲਰਜੀ ਪ੍ਰੋਬਲਮ ਹੋਵੇ ਆਪਣੇ ਆਪ ਨੂੰ ਸਫਾਈ ਰੱਖਣਾ ਬਹੁਤ ਜ਼ਰੂਰੀ ਹੈਗਾ ਖਾਣਾ ਖਾਣਾ ਹੈਗਾ ਚੰਗੀ ਤਰ੍ਹਾਂ ਸਾਬਣ ਨਾਲ ਧੋ ਕੇ ਖਾਇਆ ਜਾਏ ਰੋਟੀ ਖਾਣ ਤੋਂ ਬਾਅਦ ਵੀ ਹਰ ਚੰਗੀ ਤਰ੍ਹਾਂ ਧੋਤੇ ਜਾਣ ਸਾਬਣ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਅੱਗੇ ਨਾਰਮਲ ਯੂਜ਼ ਕਰਦੇ ਆ ਇਹਨੂੰ ਬੈਟਰ ਤਰੀਕੇ ਨਾਲ ਹੋਰ ਕਰਕੇ ਇਹਨੂੰ ਅਮਲਜਿਲੇ ਆਇਆ ਜਾ ਸਦਾ ਕੋਸ਼ਿਸ਼ ਅਸੀਂ ਬਾਰ-ਬਾਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਕੂੜੇ ਦੇ ਢੇਰ ਲੱਗੇ ਹੋਏ ਐ ਬਿਮਾਰੀ ਦਾ ਘਰ ਐ ਮੱਖੀਆਂ ਦੀ ਭਾਰੀ ਸਿਰ ਉਹਨਾਂ ਕੂੜੇ ਢੇਰਾਂ ਦੇ ਉੱਤੇ ਇਹ ਮੱਖੀਆਂ ਹੀ ਸਭ ਤੋਂ ਵੱਡਾ ਕਾਰਨ ਐ ਬਿਮਾਰੀ ਫੈਲਣ ਦਾ ਹੁਣ ਹਾਲਾਤ ਇਹ ਬਣ ਚੁੱਕੇ ਐ ਕਿ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਟਲਟੀਆਂ ਉਲਟੀਆਂ ਦੇ ਕੇਸ ਆਣੇ ਸ਼ੁਰੂ ਹੋ ਗਏ ਐ ਕੁਝ ਇਲਾਕੇ ਬੱਕਰਖਾਨਾ ਮਹਿਤਾਬਗੜ ਸੁੰਦਰਨਗਰ ਨਰੋਤੋਂ ਵਿਹਾਰ ਤੋਂ ਬਹੁਤ ਸਾਰੇ ਕੇਸ ਟਟੀਆਂ ਉਲਟੀਆਂ ਦੇ ਹਸਪਤਾਲਾਂ ਦੇ ਦਾਖਲ ਐ ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਮੌਜੂਦਾ 19 ਕੇਸ ਦਾਖਲ ਹੈ ਟਟੀਆਂ ਉਲਟੀਆਂ ਦੇ ਔਰ 30 ਤੋਂ 40 ਕੇਸ ਜਿਹੜੇ ਹੈਗੇ ਆ ਰੋਜ ਉੱਤੇ ਟਟੀਆਂ ਉਲਟੀਆਂ ਦੇ ਆ ਰਹੇ ਆ ਇਹਦੀ ਚੇਤਾਵਨੀ ਅਸੀਂ ਬਾਰ ਬਾਰ ਦਿੱਤੀ ਮੈਂ ਵੀ ਦਿੱਤੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸਾਡੇ ਛੋਟੇ ਵੀਰ ਅਵੀ ਰਾਜਪੂਤ ਨੇ ਵੀ ਇਹ ਵਾਰਨਿੰਗ ਦਿੱਤੀ ਬਹੁਤ ਬਾਰ ਬਾਰ ਕਿ ਇਹ ਸਮੇਂ ਰਹਿੰਦੇ ਇਸ ਚੀਜ਼ ਨੂੰ ਕੰਟਰੋਲ ਕਰ ਲਓ ਨਹੀਂ ਤਾਂ ਜੇ ਇਹ ਟਟੀਆਂ ਉਲਟੀਆਂ ਦੇ ਜਾਂ ਕਿਸੇ ਹੋਰ ਬਿਮਾਰੀ ਦੇ ਜਿਹੜੀ ਗੰਦਗੀ ਨਾਲ ਫੈਲਦੀ ਹੈ ਜੇ ਉਹ ਕਿਤੇ ਹਾਲਾਤ ਬਣ ਗਏ ਕਿ ਕਿਸੇ ਵੀ ਮਹਿਕ ਮੇਕਣੋਂ ਸੇਤ ਮਹਿਕ ਮੇਕ ਨੂੰ ਜਾਂ ਕਾਰਪੋਰੇਸ਼ਨ ਕੋਲ ਉਹ ਕੰਟਰੋਲ ਨਹੀਂ ਆਣੇ ਜਿਹੜੇ ਕਿ ਹੁਣ ਉਹ ਹਾਲਾਤ ਬਣ ਚੁੱਕੇ ਆ ਕਾਰਨ ਕਿ ਮੰਨਦੇ ਕਿ ਜਿਵੇਂ ਕਿ ਫਾਸਟ ਫੂਡ ਤੇ ਰੇੜੀਆਂ ਬਹੁਤ ਸਾਰੀ ਬਹੁਤ ਸਾਰੀ ਅਣਗੈਲੀ ਹੈ ਇਹਦੇ ਵਿੱਚ ਅਣਗੈਲੀ ਪਹਿਲੇ ਤੇ ਕਾਰਪੋਰੇਸ਼ਨ ਦੀ ਹੈਗੀ ਹੈ ਜਿਨ੍ਹਾਂ ਨੇ ਸਮੇਂ ਰਹਿੰਦੇ ਕੂੜੇ ਦਾ ਜਿਹੜਾ ਇੰਤਜ਼ਾਮ ਨਹੀਂ ਕੀਤਾ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਸ਼ਹਿਰ ਦੇ ਵਿੱਚ ਹੱਲੇ ਵੀ ਲੱਗੇ ਹੋਏ ਆ ਇਹਦੇ ਕੂੜੇ ਦੇ ਢੇਰਾਂ ਦੇ ਉੱਤੇ ਮੱਖੀਆਂ ਬੈਠਦੀਆਂ ਔਰ ਉੱਥੋਂ ਮੱਖੀਆਂ ਗੰਦ ਲਾ ਜਾ ਕੇ ਖੁੱਲੀਆਂ ਪਈਆਂ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਰੇੜੀਆਂ ਬਿਲਕੁਲ ਕੂੜੇ ਢੇਰਾਂ ਦੇ ਨਾਲ ਲੱਗੀਆਂ ਹੋਈਆਂ ਉੱਥੇ ਬੈਠਦੀਆਂ ਔਰ ਲੋਕਾਂ ਨੂੰ ਉਹ ਬਿਮਾਰੀ ਫਿਲਾਂਦੀਆਂ ਹੱਲੇ ਵੀ ਰੇੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਖੁੱਲਾ ਸਮਾਨ ਵਿਕਦਾ ਆ ਜਿਹਦੇ ਵਿੱਚ ਪੀਜ਼ਾ, 버ਗਰ, ਸ਼ੋਲੇ, ਪਟੋਰੇ, ਮੋਮੋਸ, ਖੁੱਲਾ ਗੰਨੇ ਦਾ ਜੂਸ, ਖੁੱਲਾ ਫਰੂਟ ਜੂਸ ਹੱਲੇ ਵੀ ਸ਼ਰਿਆਂ ਵਿੱਚ ਰਿਹਾ ਹੈ ਪ੍ਰਸ਼ਾਸਨ ਨੇ ਹੱਲੇ ਵੀ ਉਹਦੇ ਬਾਰੇ ਕੋਈ ਇੰਤਜ਼ਾਮ ਨਹੀਂ ਕੀਤਾ ਹੈ ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਤੁਸੀਂ ਕਿੱਦਾ ਦਿੱਖਦੇ ਸਿਹਤ ਵਿਭਾਗ ਨੂੰ ਚਾਹੀਦਾ ਸੀ ਕਿ ਵਾਰ-ਵਾਰ ਇਹਨਾਂ ਰੇੜੀਆਂ ਦੀ ਜਿਹੜਾ ਖੁੱਲਾ ਸਮਾਨ ਵੇਚਦੀਆਂ ਉਹਨਾਂ ਦੀ ਚੈਕਿੰਗ ਕਰਦਾ ਇੱਕ ਲਾਇਸੈਂਸ ਇਸ਼ੂ ਹੁੰਦਾ ਇਹਨਾਂ ਸਾਰੀਆਂ ਰੇੜੀਆਂ ਨੂੰ ਉਹ ਲਾਇਸੈਂਸ ਅਜੇ ਤੱਕ ਕਿਸੇ ਵੀ ਰੇੜੀ ਨੂੰ ਇਸ਼ੂ ਨਹੀਂ ਕੀਤਾ ਗਿਆ ਫੂਡ ਸੇਫਟੀ ਡਿਪਾਰਟਮੈਂਟ ਜਿਹੜਾ ਹੈਗਾ ਆ ਉਹਨਾਂ ਨੇ ਕਦੀ ਵੀ ਇਹਨਾਂ ਰੇੜੀਆਂ ਦੀ ਚੈਕਿੰਗ ਨਹੀਂ ਕੀਤੀ ਜਿੱਥੇ ਖੁੱਲਾ ਸਮਾਨ ਵਿਕਦਾ ਔਰ ਬਿਮਾਰੀ ਦਾ ਕਾਰ ਹੈ ਤੁਹਾਨੂੰ ਲੱਗਦਾ ਕਿ ਜਿਸ ਕਦਰ ਸਿਹਤ ਵਿੱਚ ਬਿਮਾਰੀ ਦੇ ਹਾਲਾਤ ਹੋ ਗਏ ਆ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਜਿਹੜਾ ਕਿ ਫਾਸਟ ਫੂਡ ਦੇ ਉੱਤੇ ਬੈਨ ਜੇ ਕਿ ਰੇੜੀਆਂ ਦੇ ਉੱਤੇ ਮੈਨ ਲੈਣਾ ਚਾਹੀਦਾ ਕਿ ਸ਼ਹਿਰ ਦੇ ਵਿੱਚ ਹੋਰ ਲੋਕ ਬਿਮਾਰ ਨਾ ਹੋਣ ਬਿਲਕੁਲ ਸੱਚ ਹੈ ਕਿ ਜਿਹੜੀਆਂ ਰੇੜੀਆਂ ਦੇ ਉੱਤੇ ਖੁੱਲਾ ਸਮਾਨ ਵਿਕਦਾ ਹੈ ਉਹ ਬੰਦ ਹੋਣੀਆਂ ਚਾਹੀਦੀਆਂ ਇਹੀ ਬਿਮਾਰੀ ਦਾ ਕਾਰ ਹੈ ਜੇ ਜਿਹੜੀਆਂ ਬੰਦ ਨਹੀਂ ਕਰਨੀਆਂ ਘੱਟੋ ਘੱਟ ਜਿਹੜਾ ਸਮਾਨ ਹੈਗਾ ਆ ਉਹ ਟੱਕ ਕੇ ਰੱਖਣਾ ਚਾਹੀਦਾ ਇਹਨਾਂ ਨੂੰ ਜਿਹੜਾ ਕਿ ਇਹ ਖੁੱਲਾ ਹੀ ਵਿਕਦਾ ਹੈ ਔਰ ਬਿਮਾਰੀ ਦਾ ਕਾਰ ਹੈ ਤੁਹਾਨੂੰ ਲੱਗਦਾ ਕਿ ਹੈਲਥ ਡਿਪਾਰਟਮੈਂਟ ਜਾਗ ਜਾਊਗਾ ਮੈਨੂੰ ਨਹੀਂ ਲੱਗਦਾ ਹੈਲਥ ਡਿਪਾਰਟਮੈਂਟ ਜਾਗ ਜਾਊਗਾ ਹੈਲਥ ਡਿਪਾਰਟਮੈਂਟ ਨੂੰ ਪਹਿਲਾਂ ਹੀ ਜਾਗ ਜਾਣਾ ਚਾਹੀਦਾ ਸੀ ਔਰ ਕਾਰਪੋਰੇਸ਼ਨ ਨੂੰ ਇਨਸਟਰਕਸ਼ਨਸ ਈਸ਼ੂ ਕਰਨੀਆਂ ਚਾਹੀਦੀਆਂ ਸੀਗੀਆਂ ਕਿ ਜਿਹੜਾ ਕੂੜੇ ਦਾ ਢੇਰ ਲੱਗਾ ਹੋਇਆ ਹੈ ਸਾਰੇ ਸ਼ਹਿਰ ਦੇ ਢੇਰ ਲੱਗੇ ਆ ਵੱਡੇ-ਵੱਡੇ ਢੇਰ ਲੱਗੇ ਹੋਏ ਆ ਇਹਨਾਂ ਨੂੰ ਜਲਦ ਤੋਂ ਜਲਦ ਦੇ ਤੋ ਚੱਕਿਆ ਜਾਵੇ ਜੇ ਨਹੀਂ ਤੁਸੀਂ ਇਹਨਾਂ ਨੂੰ ਚੱਕਦੇ ਤੇ ਬਿਮਾਰੀ ਫੈਲ ਜਾਣੀ ਹੈ ਜਿਹੜੀ ਹੁਣ ਫੈਲ ਚੁੱਕੀ ਹੈ ਪ੍ਰਸ਼ਾਸਨ ਖਰੇ ਟਾਈਮ ਹੀ ਕਿਉਂ ਜਾਗਦਾ ਹੈ ਚਾਹੇ ਜ਼ਿਲ੍ਹਾ ਪ੍ਰਸ਼ਾਸਨ ਆ ਕੱਲ ਵੀ ਟੀਸਭ ਨੇ ਮੀਟਿੰਗ ਕੀਤੀ ਹੈ ਹੈਲਥ ਡਿਪਾਰਟਮੈਂਟ ਨਾਲ ਇਹ ਮੀਟਿੰਗ ਤੁਹਾਨੂੰ ਲੱਗਦਾ ਕਿ ਮਹੀਨਾ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ ਜੀ ਬਿਲਕੁਲ ਇਹ ਪਹਿਲਾਂ ਹੀ ਇਹਦਾ ਇੰਜਾਮ ਹੋਣਾ ਚਾਹੀਦਾ ਸੀਗਾ ਇਹ ਤਾਂ ਇਹਨਾਂ ਦੀ ਠਿਕਾਵਤ ਜਿਹੜੀ ਹੈਗੀ ਆ ਉਹ ਬਹੁਤ ਠੁਮੀ ਹੈਗੀ ਹੈ ਵਿੜੇ ਆਈ ਜੰਝ ਬਿੰਨੋ ਕੁੜੀ ਦੇ ਕੰਨ ਇਹ ਜਿਹੜੀ ਠਿਕਾਵਤ ਹੈ ਇਹਨਾਂ ਦੇ ਤੇ ਬਹੁਤ ਟੁਕਦੀ ਹੈਗੀ ਹੈ ਜਦੋਂ ਬਿਮਾਰੀ ਫੈਲ ਗਈ ਹੈ ਸਾਰੀ ਦੀ ਸਾਰੀ ਟਟੀਆਂ ਉਲਟੀਆਂ ਦੇ ਕੇਸੇ ਆਣ ਲੱਗ ਗਏ ਆ ਲੋਕ ਬਿਮਾਰ ਹੋਣ ਲੱਗੇ ਹੁਣ ਇਹ ਉਦੋਂ ਮੀਟਿੰਗਸ ਕਰਨ ਲੱਗੇ ਆ ਹੁਣ ਮੀਟਿੰਗਸ ਦਾ ਕੋਈ ਫਾਇਦਾ ਨਹੀਂ ਹੈ ਬਿਮਾਰੀ ਫੈਲ ਚੁੱਕੀ ਹੈ ਔਰ ਇਹਨੂੰ ਕੰਟਰੋਲ ਕਰਨਾ ਹੁਣ ਇਸ ਵੇਲੇ ਇਹਨਾਂ ਦੇ ਬਸਤ ਤੁਸੀਂ ਆਮ ਜਿਹੜੇ ਕਿ ਕਹਿੰਦੇ ਕਿ ਪਬਲਿਕ ਨੂੰ ਕਿਸ ਤਰੀਕੇ ਨਾਲ ਅਵੇਰਨੈਸ ਕਰਨ ਲਈ ਮਤਲਬ ਕਿ ਬਿਮਾਰੀ ਤੋਂ ਬਚਾਅ ਕਰਨ ਲਈ ਕੋਈ ਸੁਝਾਅ ਦੇਣਾ ਚਾਹੂੰਗਾ ਬਾਜ਼ਾਰ ਤੋਂ ਖੁੱਲਾ ਪਿਆ ਸਾਮਾਨ ਜਿਹੜਾ ਹੈਗਾ ਆ ਉਹ ਲੈ ਕੇ ਖਾਣਾ ਬੰਦ ਕਰ ਦੇਣ ਸਾਰੇ ਸਾਰੇ ਰੇੜੀਆਂ ਤੋਂ ਛੋਲੇ ਪਟੂਰੇ ਜੂਸ ਖੁੱਲਾ ਜੂਸ ਅਨਾਰ ਦਾ ਜੂਸ ਜਾਂ ਫਰੂਟ ਜੂਸ ਗੰਨੇ ਦਾ ਜੂਸ ਇਹਦਾ ਇਸਤੇਮਾਲ ਬਿਲਕੁਲ ਹੀ ਬੰਦ ਕਰ ਦੇਣਾ ਚਾਹੀਦਾ ਹੈ ਘਰਾਂ ਦੇ ਵਿੱਚ ਇਸਤੇਮਾਲ ਹੋਣ ਵਾਲਾ ਪਾਣੀ ਜਿਹੜਾ ਹੈਗਾ ਉਹਨੂੰ ਘੱਟੋ ਘੱਟ 20 ਮਿੰਟ ਉਬਾਲ ਕੇ ਔਰ ਸਾਫ਼ ਪਾਣੀ ਜਿਹੜਾ ਹੈਗਾ ਆ ਉਹਦੀ ਵਰਤੋਂ ਕਰਨੀ ਚਾਹੀਦੀ ਹੈ ਬਾਜ਼ਾਰ ਦੇ ਵਿੱਚ ਕੋਈ ਵੀ ਜਿਹੜੀ ਚੀਜ਼ ਖੁੱਲੀ ਮਿਲਦੀ ਹੈ ਉਹਦਾ ਵਰਤੋਂ ਬਿਲਕੁਲ ਹੀ ਬੰਦ ਕਰ ਦੇਣੀ ਚਾਹੀਦੀ ਹੈ ਜੇ ਕਿਸੇ ਇਲਾਕੇ ਦੇ ਵਿੱਚ ਜਾਂ ਕਿਸੇ ਘਰ ਦੇ ਵਿੱਚ ਟੱਟੀਆਂ ਉਲਟੀਆਂ ਦੇ ਮਰੀਜ਼ ਕਿਸੇ ਨੋਟਿਸ ਚ ਆਂਦੇ ਆ ਤੇ ਨੇੜੇ ਦੇ ਸਿਹਤ ਕੇਂਦਰ ਦੇ ਵਿੱਚ ਉਹਨੂੰ ਰਿਪੋਰਟ ਕਰਨਾ ਚਾਹੀਦਾ ਔਰ ਉੱਥੋਂ ਇਲਾਜ ਕਰਾਉਣਾ ਚਾਹੀਦਾ ਜਿੰਨੇ ਵੀ ਸਾਡੇ ਛੋਟੇ-ਮੋਟੇ ਡਾਕਟਰ ਜਿਹੜੇ ਮਹਾਲਿਆਂ 'ਚ ਬੈਠੇ ਹੋਏ ਆ ਜਾਂ ਦਵਾਈਆਂ ਵਾਲੇ ਜਿਹੜੇ ਦਵਾਈਆਂ ਦਿੰਦੇ ਆ ਉਹਨਾਂ ਨੂੰ ਵੀ ਇਸ ਮਹਾਮਾਰੀ ਦੇ ਵਿੱਚ ਆਪਣਾ ਰੋਲ ਨਿਭਾਉਣਾ ਚਾਹੀਦਾ ਔਰ ਸਿਹਤ ਵਿਭਾਗ ਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਸੱਚਾਈ ਜਾਣਕਾਰੀ ਦੇਣੀ ਚਾਹੀਦੀ ਹੈ